ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਬਾਈ ਕੋਲੇ ਦੋ ਨਗ ਨੇ ਬਾਈ, ਇੱਕ ਤੋਕੜ ਗੱਬਣ ਬੈੜ ਆ ਬਾਈ ਤੇ ਇੱਕ ਗੱਬਣ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਵਧੀਆ?
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
62802 18644 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਪਹਿਲਾ ਸੂਆ ਸੂਈ ਵੀ ਹੈਗੀ, ਪਰ ਆਪਾਂ ਨੂੰ ਮਾਲਕਾਂ ਨੇ 10 ਕੁ ਲੀਟਰ ਦੁੱਧ ਕਹਿ ਕੇ ਦਿੱਤੀ ਸੀਗੀ, ਬੈਠ ਨੇ ਪਤਾ ਨਹੀਂ ਤਾਂ ਜੀ ਜੂ ਨਹੀਂ ਲਾਇਆ, ਤੇ ਇਸ ਟਾਈਮ 5 ਲੀਟਰ ਦੇ ਆਸੇ-ਪਾਸੇ 4 ਹੋਵੇ 5 ਕਿਲੋ ਦੁੱਧ ਕੱਢਿਆ ਨੇ ਆਪਣੇ ਕੋਲੇ ਆ ਕੇ।
ਠੀਕ ਹੈ, ਠੀਕ ਆ, ਠੀਕ ਆ ਬਾਈ।
ਹਾਂਜੀ, ਤੇ ਬਾਕੀ ਸੀਲ ਠੰਡੀ ਬਥੇਰੀ ਆ, 3 ਮਹੀਨਿਆਂ ਦੀ ਬਾਈ ਚੈੱਕ ਪਾਸ ਆ ਗਈ।
ਗੱਬਣ ਕਿੰਨੇ ਟਾਈਮ ਦੀ? ਠੀਕ ਆ,
ਜਿਹੜਾ ਵੀ ਕੋਈ ਅਗਲਾ ਲੈ ਕੇ ਜਾਊ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਆ ਬਾਈ।
ਹਾਂ,
ਖੋਲ ਦੇ ਬਾਈ, ਤੋਰ ਦੇ। ਤੋਕੜ ਗੱਬਣ, ਚੈੱਕ ਪਾਸ, ਦੁੱਧ ਵੀ ਹੈਗਾ ਬਾਈ, ਬਰੀਡ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਪ੍ਰਿੰਟ ਪ੍ਰੁੰਟ ਬੜਾ ਚੰਗਾ ਕਰਮ ਵਾਲੀ ਦਾ।
ਬਹੁਤ ਜ਼ਿਆਦਾ ਚੰਗੀ ਆ ਬਾਈ, ਚੰਗਾ ਵਜਨ ਵਜੂਦ ਆ, ਚੰਗੀ ਝੋਲੀ ਝੂਲੀ ਆ ਥੱਲੇ। ਹਾਂ, ਚਵਾਈ ਇੱਕ ਨੰਬਰ ਆ ਬਾਈ।
ਚਵਾਈ ਕਿਵੇਂ ਆ ਭਰਾ? ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਆ ਵੀਰੇ ਜਾਇਜ਼ ਦਾ?
ਮੁੱਲ ਡਾਕਟਰ ਦਾ ਫੋਨ ਤੇ ਕਰਾਂਗੇ ਆਪਾਂ, ਮੁੱਲ ਜਾਇਜ਼ ਹੀ ਹੋਊ ਬੈੜ ਦੇ ਹਿਸਾਬ ਨਾਲ।
ਜਾਇਜ਼ ਹੀ ਹੋ। ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਮਾ।
ਮੁੱਲ ਤਾਂ ਡਾਕਟਰ ਤੈਨੂੰ ਪਤਾ ਹੀ ਅੱਜ ਕੱਲ੍ਹ 30,000 ਨੂੰ ਤਾਂ ਫੰਡਰਾਂ ਵੱਛੀਆਂ ਵਿਕੀ ਜਾਂਦੀਆਂ, ਤਾਂ ਫੇਰ ਚੰਗੀ ਬੈੜ ਨਾਲੇ ਤੋਕੜ ਗੱਬਣਾ ਨਾਲੇ ਦੁੱਧ ਦਿੰਦੀ ਹੈਗੀ ਅੱਜ। ਇਹ ਤਾਂ ਜੇ ਮੰਨ ਲਾ ਜੀ ਨਹੀਂ ਲਾਇਆ ਨੇ ਬੈੜ ਨੇ ਆ ਕੇ, ਤਾਂ ਦੁੱਧ ਇੰਨਾ ਕੱਢਿਆ ਉੱਥੋਂ 10 ਕਿਲੋ ਬਾਈ ਦੁੱਧ ਆਪਾਂ ਚੋਇਆ ਸੀਗਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਥੱਲੇ ਝੋਲੀ ਝੂਲੀ ਦੇਖ ਲਾ, ਥਣ ਚਾਰ ਹੀ ਐ ਨਿਖੜਵੇਂ ਗੁਲਾਬੀ ਵਿਖਰੇ ਵਿਖਰੇ, ਜਾਣ ਜਾਂਦਾ ਕਿਸੇ ਪਾਸੋਂ ਕੋਈ ਵੀ ਘਾਟ ਨਹੀਂ ਰੰਗ ਰੂਪ ਦੇ ਵਿੱਚ ਵੀ ਵੱਛੀ ਦੇ।
ਬਰੀਡ ਚੰਗੀ ਆ ਹਨਾ। ਬਹੁਤ ਠੀਕ, ਠੀਕ ਆ ਬਾਈ। ਸਹੀ ਆ। ਅੱਗੇ ਵੱਛੀ ਕਿੰਨੇ ਟਾਈਮ ਦੀ ਗੱਭਣ?
ਇਹ ਡਾਕਟਰ 17 ਤਰੀਕ ਨੂੰ ਚੌਥਾ ਮਹੀਨਾ ਲੱਗ ਗਿਆ ਇਹਨੂੰ ਐਤਕੀ।
ਠੀਕ ਆ ਬਾਈ।
ਹਾਂਜੀ, ਚੈੱਕ ਹੋਈ ਵੀ ਆ ਬਾਈ, ਆਪਦੀ ਤਸੱਲੀ ਜਿਹੜਾ ਮਰਜ਼ੀ ਕਰਾ ਕੇ ਲੈ ਜੇ।
ਚੈੱਕ ਹੋਈ ਵੀ ਆ ਬਾਈ?
ਤੇ ਥੱਲੇ ਥਣ ਝੋਲੀ ਦੀ ਸਾਫ ਚਾਰ ਹੀ ਥਣ ਹੈ, ਲੈ
ਝੋਲੀ ਕਿਵੇਂ ਆ? ਕੱਲਾ ਕੱਲਾ ਥਾਣ ਪੂਰੀ ਵਿੱਥੀ ਤੇ ਦੰਦੋਂ ਖੀਰੀ ਆ।
ਵਧੀਆ ਝੋਲੀ ਚੱਕੀ ਵੇਗੀ, ਦੰਦੋਂ ਖੀਰੀ ਆ।
ਹੈਂ।
ਹਾਂ,
ਠੀਕ ਆ ਬਾਈ। ਚੰਗੀ ਆ ਵੱਛੀ, ਗੱਭਣ ਆ, ਚੈੱਕ ਪਾਸ ਆ।
ਵੈੜ ਚਾਰ ਦੰਦ ਹੈਗੀ, ਇਹ ਖੀਰੀ ਆ।
ਠੀਕ ਆ ਬਾਈ।
ਹਾਂ, ਮੈਂ ਕਿਹਾ ਡਾਕਟਰ ਕੁਆਲਿਟੀ ਪੂਰੀ ਚੰਗੀ ਹੈਗੀ, ਜਿਹੜਾ ਵੀ ਕੋਈ ਬੰਦਾ ਆਪਦਾ ਲੈ ਕੇ ਜਾਊਗਾ ਫੁੱਲ ਤਸੱਲੀ ਕਰਕੇ ਹਨਾ, ਚੈੱਕ ਚੁੱਕ ਕਰਕੇ ਆ ਕਰਾ ਕੇ ਫੇਰ ਲੈ ਕੇ ਜਾਵੇ।
ਫੇਸ ਬੜਾ ਚੰਗਾ ਨਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ। ਠੀਕ ਆ,
ਜਦੋਂ ਆਪਣੀਆਂ ਗੇਟੋਂ ਬਾਹਰ ਹੋ ਗਈਆਂ ਕੋਈ ਗਰੰਟੀ ਨਹੀਂ ਇਹ ਚੀਜ਼ ਦੀ, ਕਿਉਂ ਸਾਹਾਂ ਵਾਲੀ ਚੀਜ਼ ਆ ਬਾਈ, ਤਸੱਲੀ ਜਿਹਨੇ ਪੈਸੇ ਲਾਉਣੇ ਆਪਦੀ ਫੁੱਲ ਕਰਕੇ ਲੈ ਕੇ ਜਾਵੇ।
ਬਹੁਤ ਠੀਕ ਆ। ਸਹੀ ਗੱਲ ਆ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਮੁੱਲ ਡਾਕਟਰ ਇਹਦਾ 40,000 ਰੁਪਇਆ ਕਰ ਦਿਆਂਗੇ ਤੇ 37,000 ਦੀ ਵੱਛੀ ਦੇ ਦਾਂਗੇ ਆਪਾਂ, ਜਿਹੜੀ ਵੇਚਣ ਵਾਲੀ ਗੱਲ ਆ ਜਮਾਂ।
40,000 ਰੁਪਇਆ ਮੁੱਲ ਆ, 37,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ, ਗੱਭਣ ਆ, ਚੈੱਕ ਪਾਸ ਆ। ਤੇ ਮਾਂ ਦਾ ਕਿੰਨਾ ਕੁ ਰਿਕਾਰਡ ਆਊ ਵੈਸੇ?
ਮਾਂ ਡਾਕਟਰ 23-24 ਕਿਲੋ ਵਾਲੀ ਹੈਗੀ ਇਹਦੀ।
ਠੀਕ ਆ ਬਾਈ।
ਹਾਂ, ਬਸ ਨਾਰਮਲ ਜੀ ਗੱਲ ਆ, 20-22 ਕਿਲੋ ਪਹਿਲਾਂ ਨਾਲੋਂ ਚੰਗੀ ਵੱਛੀ ਹੈਗੀ।
ਬਰੀਡ।
ਬਾਕੀ ਪਿੱਛੇ ਪੁੱਛੇ ਦੀ ਚੱਕਵੀਂ ਆ, ਚੌੜੀ ਚੂੜੀ ਬਥੇਰੀ ਆ, ਵਧੀਆ ਦੁੱਧ ਦੇ ਦੂਗੀ ਪਹਿਲਾਂ ਵੀ। ਹਾਂ ਹਾਂ ਹਾਂ।
ਸਹੀ ਗੱਲ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।